ਅੱਜ ਆਪਾਂ ਤੁਹਾਡੇ ਲਈ ਘੈਂਟ ਸਰਦਾਰ ਪੰਜਾਬੀ ਸਿੰਗਰ ਤੇ ਐਕਟਰ Jordan Sandhu ਦੀ ਜੀਵਨ ਕਹਾਣੀ ਲੈ ਕੇ ਆਏ ਹਾਂ। ਪਿਛਲੇ ਲੰਬੇ ਸਮੇਂ ਤੋਂ ਇਹ ਪੰਜਾਬੀ ਇੰਡਸਟਰੀ 'ਚ ਕੰਮ ਕਰ ਰਹੇ ਨੇ ਤੇ ਹੁਣ ਤੱਕ ਇਹਨਾਂ ਨੇ ਹਿੱਟ ਤੋਂ ਹਿੱਟ ਗਾਣੇ ਗਾਏ ਨੇ। ਵੀਡੀਓ 'ਚ ਅਸੀਂ Jordan Sandhu ਦੇ ਪਰਿਵਾਰ ਬਾਰੇ ਗੱਲ ਕਰਾਂਗੇ, ਕਿੱਥੋਂ ਦੇ ਇਹ ਰਹਿਣ ਵਾਲੇ ਨੇ, ਇਹਨਾਂ ਦਾ ਵਿਆਹ ਕਦੋਂ ਹੋਇਆ, ਕੌਣ ਇਹਨਾਂ ਦੀ ਘਰਵਾਲੀ ਹੈ ਤੇ ਇਹਨਾਂ ਦੀ ਲਾਈਫ ਬਾਰੇ ਹੋਰ ਵੀ ਕਾਫੀ ਪਰਸਨਲ ਗੱਲਾਂ ਤੁਹਾਨੂੰ ਦੱਸਾਂਗੇ, ਸੋ ਵੀਡੀਓ ਵੇਖਦੇ ਰਹੋ। ਸਭ ਤੋਂ ਪਹਿਲਾਂ Jordan Sandhu ਦਾ ਅਸਲ ਨਾਮ ਜਸਵਿੰਦਰ ਸਿੰਘ ਸੰਧੂ ਹੈ। ਇਹਨਾਂ ਦਾ ਜਨਮ ਬਾਰਾਂ ਜੁਲਾਈ ਉੱਨੀ ਸੌ ਚੁਰਾਨਵੇਂ ਨੂੰ ਅੰਮ੍ਰਿਤਸਰ ਬਾਗਾ ਬਾਰਡਰ ਨੇੜੇ ਪੈਂਦੇ ਪਿੰਡ ਧਾਰੀਵਾਲ 'ਚ ਹੋਇਆ। ਮਾਝੇ ਦੀ ਧਰਤੀ ਤੋਂ ਇਹ ਬਿਲੋਂਗ ਕਰਦੇ ਨੇ। ਇਹਨਾਂ ਦੇ ਮਾਤਾ ਪਿਤਾ ਦੀ ਤਸਵੀਰ ਤੁਸੀਂ ਸਕਰੀਨ ਤੇ ਵੇਖ ਸਕਦੇ ਹੋ। ਪਰਿਵਾਰ 'ਚ Jordan Sandhu ਦੇ ਇੱਕ ਸਿਸਟਰ ਵੀ ਨੇ ਜੋ ਕਿ ਆਸਟ੍ਰੇਲੀਆ ਰਹਿੰਦੇ ਨੇ। ਤੇ ਜੇ Jordan Sandhu ਦੇ ਵਿਆਹ ਦੀ ਗੱਲ ਕਰੀਏ ਤਾਂ ਇਹਨਾਂ ਦਾ ਵਿਆਹ ਹੋ ਚੁੱਕਾ ਹੈ। ਜਸਪ੍ਰੀਤ ਕੌਰ ਨਾਲ ਜਨਵਰੀ ਦੋ ਹਜ਼ਾਰ ਬਾਈ 'ਚ ਇਹਨਾਂ ਦਾ ਵਿਆਹ ਹੋਇਆ ਸੀਗਾ ਤੇ ਇਹਨਾਂ ਦੇ ਵਿਆਹ ਦੀ ਤਸਵੀਰਾਂ ਵੀ ਤੁਸੀਂ ਵੇਖ ਸਕਦੇ ਹੋ। ਪੜ੍ਹਾਈ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਕੂਲੀ ਪੜ੍ਹਾਈ ਖਾਲਸਾ ਪਬਲਿਕ ਸਕੂਲ ਅੰਮ੍ਰਿਤਸਰ ਤੋਂ ਕੀਤੀ ਤੇ ਅੱਗੋਂ ਗ੍ਰੈਜੂਏਸ਼ਨ 'ਚ ਇਹਨਾਂ Bachelor of Arts Guru Nanak Dev University Amritsar Sahib ਤੋਂ ਕੀਤੀ। Jordan Sandhu ਜੱਟ ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਨੇ। ਗਾਇਕੀ ਦਾ ਸ਼ੌਂਕ Jordan Sandhu ਨੂੰ ਬਚਪਨ ਤੋਂ ਹੀ ਸੀਗਾ। ਕਹਿੰਦੇ ਨੇ ਜਦੋਂ ਇਹ ਪੰਜ ਸਾਲ ਦੇ ਸੀਗੇ ਉਦੋਂ ਤੋਂ ਹੀ ਇਹਨਾਂ ਨੂੰ ਗਾਣੇ ਗਾਉਣਾ ਕਾਫੀ ਪਸੰਦ ਸੀ ਤੇ ਦਸ ਬਾਰਾਂ ਸਾਲ ਦੀ ਉਮਰ 'ਚ ਹੀ ਇਹਨਾਂ ਨੇ ਗਾਇਕੀ ਦੀ ਤਾਲੀਮ ਲੈਣੀ ਸ਼ੁਰੂ ਕਰਤੀ। ਇਹਨਾਂ ਨੇ ਉਸਤਾਦ ਹਰਚਰਨ ਸਿੰਘ ਕੋਟ ਖਾਲਸਾ ਤੋਂ ਗਾਇਕੀ ਦੀਆਂ ਬਰੀਕੀਆਂ ਸਿੱਖੀਆਂ। ਸਕੂਲ ਟਾਈਮ ਵਿੱਚ ਵੀ ਜਦੋਂ ਕੋਈ ਪ੍ਰੋਗਰਾਮ ਹੋਣਾ ਤਾਂ ਇਹ ਉਸ ਵਿੱਚ ਜ਼ਰੂਰ ਭਾਗ ਲਿਆ ਕਰਦੇ ਤੇ ਕਾਲਜ ਸਕੂਲ ਦੇ ਪ੍ਰੋਗਰਾਮਾਂ ਦੌਰਾਨ ਗਾਣੇ ਗਾ ਕੇ ਇਹਨਾਂ ਨੇ ਕਈ ਅਵਾਰਡ ਵੀ ਜਿੱਤੇ। ਵੈਸੇ ਤਾਂ Jordan Sandhu ਦੇ ਪਿਤਾ ਚਾਹੁੰਦੇ ਸੀਗੇ ਕਿ ਉਹਨਾਂ ਦਾ ਪੁੱਤ ਜਾਂ ਤਾਂ ਪੋਲੀਟੀਸ਼ੀਅਨ ਬਣੇ ਜਾਂ ਫਿਰ ਪੰਜਾਬ ਪੁਲਿਸ 'ਚ ਨੌਕਰੀ ਕਰੇ, ਪਰ Jordan Sandhu ਆਪਣਾ ਗਾਉਣਾ ਹੀ ਸ਼ੁਰੂ ਕਰਦੇ ਨੇ ਤੇ ਇਸੇ ਵਿੱਚ ਆਪਣਾ ਕਰੀਅਰ ਬਣਾਉਂਦੇ ਨੇ। ਤੇ ਇੱਦਾਂ ਹੀ ਹੌਲੀ ਹੌਲੀ ਗਾਉਂਦੇ ਗਾਉਂਦੇ ਜੋਰਡਨ ਦੀ ਮੁਲਾਕਾਤ ਬੰਟੀ ਬੈਂਸ ਨਾਲ ਹੁੰਦੀ ਹੈ ਤੇ ਫਿਰ ਬੰਟੀ ਬੈਂਸ ਹੀ ਜਸਮਿੰਦਰ ਸੰਧੂ ਤੋਂ ਨਾਮ ਬਦਲ ਕੇ Jordan Sandhu ਰੱਖਦੇ ਨੇ ਤੇ ਇੰਡਸਟਰੀ 'ਚ ਬੰਟੀ ਬੈਂਸ Jordan Sandhu ਨੂੰ ਕਾਫੀ ਸਪੋਰਟ ਕਰਦੇ ਨੇ। ਪਹਿਲਾਂ ਇਹ Jordan Sandhu ਤੇ ਜੈਨੀ ਜੋਲ ਸਾਰੇ ਬੰਟੀ ਬੈਂਸ ਨਾਲ ਮਿਲ ਕੇ ਇਕੱਠੇ ਹੀ ਟੀਮ ਵਰਕ ਕਰਿਆ ਕਰਦੇ, ਇਕੱਠੇ ਹੀ ਸ਼ੋਜ਼ ਲਾਇਆ ਕਰਦੇ ਤੇ ਕਾਫੀ ਟਾਈਮ ਇਹਨਾਂ ਨੇ ਬੰਟੀ ਬੈਂਸ ਨਾਲ ਇਕੱਠਿਆਂ ਕੰਮ ਕੀਤਾ। ਸਾਲ ਦੋ ਹਜ਼ਾਰ ਪੰਦਰਾਂ 'ਚ ਜਦੋਂ ਇਹਨਾਂ ਦਾ ਮੁੱਛ ਫੁੱਟ ਗੱਭਰੂ ਗਾਣਾ ਆਉਂਦਾ ਹੈ ਤਾਂ ਉਦੋਂ ਤੋਂ ਇਹਨਾਂ ਦੀ ਇੰਡਸਟਰੀ 'ਚ ਵੱਖਰੀ ਪਛਾਣ ਬਣਦੀ ਹੈ ਤੇ ਜੋਰਡਨ ਨੂੰ ਲੋਕ ਜਾਣਨ ਲੱਗ ਪੈਂਦੇ ਨੇ। ਇਸ ਤੋਂ ਬਾਅਦ ਇਹਨਾਂ ਦਾ ਤੀਜੇ ਵੀਕ ਵੀ ਬੰਟੀ ਬੈਂਸ ਨਾਲ ਆਉਂਦਾ ਹੈ, ਮੁੱਛ ਰੱਖੀ ਗਾਣਾ ਵੀ ਇਹ ਕਰਦੇ ਨੇ, ਹੈਂਡਸਮ ਜੱਟਾ ਵੀ ਬੰਟੀ ਬੈਂਸ ਨਾਲ ਇਕੱਠਿਆਂ ਜੋ ਜੋਰਡਨ ਨੇ ਗਾਣੇ ਕੀਤੇ ਕਾਫੀ ਸੁਪਰ ਡੂਪਰ ਹਿੱਟ ਰਹੇ। ਗਾਣਿਆਂ ਦੇ ਨਾਲ ਨਾਲ ਇਹਨਾਂ ਨੇ ਕੁਝ ਫਿਲਮਾਂ 'ਚ ਵੀ ਕੰਮ ਕੀਤਾ, ਜਿਵੇਂ ਕਿ ਸਾਲ ਦੋ ਹਜ਼ਾਰ ਉੱਨੀ 'ਚ ਕਾਕੇ ਦਾ ਵਿਆਹ ਤੇ ਕਾਲਾ ਸ਼ਾਹ ਕਾਲਾ ਵੀ ਸਾਲ ਦੋ ਹਜ਼ਾਰ ਉੱਨੀ 'ਚ ਕੀਤੀ ਤੇ ਸਾਲ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਅੱਜ ਦੇ ਟਾਈਮ ਤੱਕ ਵੀ Jordan Sandhu ਇੰਡਸਟਰੀ ਨੂੰ ਸੁਪਰ ਹਿੱਟ ਗਾਣੇ ਦੇ ਰਹੇ ਨੇ। ਚੜ੍ਹਦੇ ਮਹੀਨੇ ਕੋਈ ਨਾ ਕੋਈ ਗਾਣਾ ਡੀਜਿਆਂ ਤੇ ਵੱਜਦਾ ਹੀ ਹੁੰਦਾ ਜੋ Jordan Sandhu ਦਾ ਹੋਏ ਤੇ ਇਸੇ ਕਰਕੇ ਅੱਜ ਦੇ ਟਾਈਮ ਤੇ Jordan Sandhu ਦੀ ਪੰਜਾਬੀ ਇੰਡਸਟਰੀ 'ਚ ਫੁੱਲ ਚੜਾਈ ਹੈ ਤੇ ਚੋਟੀ ਦੇ ਕਲਾਕਾਰਾਂ 'ਚ ਉਹਨਾਂ ਦਾ ਨਾਮ ਪਹਿਲੇ ਨੰਬਰ ਤੇ ਆਉਂਦਾ ਹੈ, ਕਿਉਂਕਿ ਸੰਧੂ ਨੇ ਸਰਦਾਰਾਂ ਦੀ ਪੱਗ ਨੂੰ ਲੈ ਕੇ ਵੀ ਗੀਤ ਗਾਏ ਨੇ, ਜਿਵੇਂ ਕਿ ਇਹਨਾਂ ਦਾ ਗਾਣਾ ਸਰਦਾਰ ਬੰਦਿਆ ਜਦੋਂ ਸਾਲ ਦੋ ਹਜ਼ਾਰ ਸੋਲਾਂ 'ਚ ਆਇਆ ਤਾਂ ਸਭ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਇਸ ਗਾਣੇ ਨੂੰ। ਤੇ ਜੇ ਦੋਸਤੋ Jordan Sandhu ਦੇ ਕੁਝ ਮਸ਼ਹੂਰ ਗਾਣਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਨਾਂ ਨੇ ਤੀਜਾ ਵੀਕ, ਬੋਤਲ ਫਰੀ, ਦੋ ਵਾਰੀ ਜੱਟ, ਨਿੰਮ ਥੱਲੇ, ਸ਼ੋਹਰਤ, ਬੇਬੇ ਦੀ ਪਸੰਦ, ਤਰੀਫਾਂ, ਸਨੋਫਾਲ, ਕਤਲ। ਬਹੁਤ ਲੰਬੀ ਲਾਈਨ ਹੈ ਜੋਰਡਨ ਦੇ ਸੁਪਰ ਹਿੱਟ ਗਾਣਿਆਂ ਦੀ। ਸੋ ਇਹ ਸੀ ਸਿੰਘ ਸਰਦਾਰ ਪੰਜਾਬੀ ਗਾਇਕ Jordan Sandhu ਦੇ ਜੀਵਨ ਬਾਰੇ ਕੁਝ ਖਾਸ ਗੱਲਾਂ। ਪਸੰਦ ਆਈ ਵੀਡੀਓ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਓ ਦੋਸਤੋ।